ਅੱਜ ਆਪਾਂ ਇੰਡੀਆਨਾ ਦੇ ਵਿੱਚ 96 ਸਟਰੀਟ ਤੇ ਗੁਰਦੁਆਰਾ ਜੋਤ ਅੰਮ੍ਰਿਤ ਪ੍ਰਕਾਸ਼ ਮਕੌਡਜ਼ਵਿਲ, ਉੱਥੇ ਵਿਸਾਖੀ ਦਾ ਤਿਉਹਾਰ ਮਨਾ ਰਹੇ ਨੇ। ਸਭ ਤੋਂ ਪਹਿਲਾਂ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ ਨੇ ਤੇ ਹੁਣ ਕੀਰਤਨ ਨਿਰੰਤਰ ਜਾਰੀ ਆ। ਤੇ ਸੰਗਤਾਂ, ਜਿਵੇਂ ਆਪਾਂ ਪੰਜਾਬ ਦੇ ਵਿੱਚ ਇੱਕ ਮੇਲਾ ਰੱਖਦੇ ਹਾਂ ਵਿਸਾਖੀ ਤੇ, ਇੱਥੇ ਵੀ ਸੰਗਤਾਂ ਉਵੇਂ ਦਾ ਪ੍ਰੋਗਰਾਮ ਮਨਾਉਂਦੀਆਂ ਤਾਂ ਜੋ ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਤੇ ਥੋੜ੍ਹਾ ਜਿਹਾ ਸਟ੍ਰੈਸ ਤੋਂ ਦੂਰ ਹੋ ਕੇ, ਹੱਸ ਖੇਡ ਕੇ ਆਪਣੀ ਜ਼ਿੰਦਗੀ ਨੂੰ ਕਰ ਸਕਣ। ਤੇ ਗੁਰੂ ਸਾਹਿਬ ਨੇ ਵਿਸਾਖੀ ਦਾ ਤਿਉਹਾਰ ਸਾਡੇ ਅੰਮ੍ਰਿਤ ਸੰਚਾਰ ਦਾ ਪ੍ਰਤੀਕ ਆ, ਪਰ ਅਸੀਂ ਨਾਲ ਨਾਲ ਪੰਜਾਬ 'ਚ ਵੀ ਮੇਲੇ ਮਨਾਉਂਦੇ ਹਾਂ ਤੇ ਇੱਥੇ ਵੀ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਵਿਸਾਖੀ ਦਾ ਮੇਲਾ। ਤੇ ਆਜੋ ਤੁਹਾਨੂੰ ਸਟਾਲਾਂ ਦੇ ਉੱਤੇ ਲੈ ਕੇ ਚੱਲਦੇ ਹਾਂ ਤੇ ਦੇਖੋ ਵੱਖ-ਵੱਖ ਤਰ੍ਹਾਂ ਦੀਆਂ ਸਟਾਲਾਂ ਸੰਗਤਾਂ ਨੇ ਲਾਈਆਂ ਹੋਈਆਂ, ਲੰਗਰਾਂ ਦੀਆਂ ਸੇਵਾ ਆਪ ਕਰ ਰਹੀਆਂ, ਪੀਜ਼ੇ, ਬਰਗਰ, ਸਾਰੇ ਕਾਸ਼ੇ ਦੇ ਲੰਗਰ ਜੋ ਅੱਜ ਕੱਲ੍ਹ ਸਾਡੀ ਕੌਮ ਲਾਉਂਦੀ ਆ। ਤੇ ਅੱਜ ਤੁਹਾਨੂੰ ਰੂਬਰੂ ਕਰਾਉਂਦੇ ਆ ਉਹਨਾਂ ਲੰਗਰਾਂ ਦੇ। ਹੋਰ ਦੱਸੋ ਮਾਤਾ ਜੀ, ਠੀਕ ਹੋ? ਤੇ ਆ ਸਾਡੀਆਂ ਮਾਤਾਵਾਂ ਪ੍ਰਸ਼ਾਦਾ ਪਾਣੀ ਛਕ ਰਹੀਆਂ, ਲੰਗਰ ਛਕ ਰਹੀਆਂ। ਤੁਹਾਨੂੰ ਵਿਸਾਖੀ ਦਾ ਮੇਲਾ ਦਿਖਾਉਂਦੇ ਆ। ਚਲੋ ਵੀ ਆਜੋ, ਨਾਲ ਨਾਲ ਬਣੇ ਰਹੋ, ਠੀਕ ਆ। ਇਹ ਅਮਰੀਕਾ ਦੇ ਵਿੱਚ ਇੰਡੀਆਨਾ 'ਚ ਫਿਸ਼ਰ ਸ਼ਹਿਰ 'ਚ ਵਿਸਾਖੀ ਦਾ ਮੇਲਾ। ਤੇ ਇੱਧਰ ਸਭ ਤੋਂ ਪਹਿਲਾਂ ਸਾਡੇ ਬਾਈ ਪੀਜ਼ੇ ਦੀ ਸਟਾਲ ਲਾਈ ਹੋਈ ਆ, ਫ੍ਰੀ ਆਫ ਕਾਸਟ ਪੀਜ਼ੇ ਦਾ ਲੰਗਰ ਬੱਚੇ ਛਕੀ ਜਾਂਦੇ ਨੇ। ਇੱਧਰ ਜਲੇਬੀਆਂ ਦਾ ਲੰਗਰ, ਪਕੌੜਿਆਂ ਦਾ, ਗੋਲ ਗੱਪਿਆਂ ਦਾ, ਇਹ ਸਾਰੇ ਲੰਗਰ ਦਾ ਜਿਹੜਾ ਪ੍ਰਬੰਧ ਆ ਉਹ ਸੰਗਤ ਵੱਲੋਂ ਕੀਤਾ ਜਾਂਦਾ ਆ। ਸਾਡੇ ਭੈਣ ਹੁਰੀ, ਸਾਡੇ ਬਾਈ ਜੀ ਹੁਰੀ, ਤੇ ਇਹਨਾਂ ਨੇ ਲੰਗਰ ਲਾਇਆ ਤੇ ਆਪ ਹੀ ਬਣਾ ਰਹੇ ਨੇ ਤੇ ਛਕਾ ਰਹੇ ਨੇ ਸੰਗਤਾਂ ਨੂੰ। ਫ੍ਰੀ ਆਫ ਕਾਸਟ ਜਿਹੜਾ ਲੰਗਰ ਸਾਰੀਆਂ ਸੰਗਤਾਂ ਛਕ ਰਹੀਆਂ ਨੇ। ਤੇ ਤੁਹਾਨੂੰ ਸਾਰਿਆਂ ਨੂੰ ਅੱਜ ਇਹ ਵਿਸਾਖੀ ਦਾ ਲੰਗਰ ਆ ਜੋ ਦਿਖਾਵਾਂਗੇ। ਇੱਧਰ ਬਾਈ ਜੀ, ਆਹ ਕੀ ਬਣਾ ਰਹੇ ਹੋ? ਮਨਚੂਰੀਅਨ। ਮਨਚੂਰੀਅਨ, ਆ ਮਨਚੂਰੀਅਨ ਦਾ ਲੰਗਰ ਆ ਉਰੇ। ਆ ਸਾਡੇ ਭੈਣ ਹੁਰੀ ਜੋ ਗੁਰਦੁਆਰੇ ਸਾਹਿਬ ਬਹੁਤ ਸੇਵਾ ਕਰਦੇ ਨੇ ਹਰ ਐਤਵਾਰ, ਤੇ ਇਹ ਸੰਗਤਾਂ ਵੱਧ ਚੜ੍ਹ ਕੇ ਸੇਵਾ ਕਰਦੀਆਂ। ਇਹ ਸੰਗਤਾਂ ਖਾ ਰਹੀਆਂ ਨੇ ਇਹ ਮਨਚੂਰੀਅਨ ਤੇ ਵਿਸਾਖੀ ਦਾ ਮੇਲਾ ਮਨਾ ਰਹੀਆਂ ਨੇ। ਤੁਹਾਨੂੰ ਸਾਰਿਆਂ ਦੇ ਦਰਸ਼ਨ ਮੇਲੇ ਕਰਾਵਾਂਗੇ। ਤੇ ਆਹ ਕੜ੍ਹੀ ਚੌਲ ਦਾ ਲੰਗਰ ਆ ਤੇ ਬਾਈ ਹੁਰੀ ਸੇਵਾ ਕਰ ਰਹੇ ਆ। ਤੇ ਆਹ ਬਾਈ ਜੀ ਨਾਲ ਲੱਸੀ, ਇਹ ਲੱਸੀ ਆ ਆਪਣੇ ਪੰਜਾਬ ਵਾਲੀ ਲੱਸੀ। ਤੇ ਬਾਈ ਜੀ, ਇੱਧਰ ਕਾਹਦਾ ਲੰਗਰ ਆ? ਆਈਸਕ੍ਰੀਮ ਦਾ ਲੰਗਰ ਬੱਚਿਆਂ ਵਾਸਤੇ, ਵੱਡਿਆਂ ਵਾਸਤੇ, ਸਾਰੇ ਇੱਧਰ ਆਈਸਕ੍ਰੀਮ ਖਾ ਰਹੇ ਨੇ। ਤੇ ਇਹ ਠੰਡੇ ਕੋਲਡ ਡਰਿੰਕਾਂ ਦਾ ਲੰਗਰ ਆ। ਤੇ ਇੱਧਰ।